ਹਾਂਜੀ ਸਾਥੀਓ, 14 ਤਰੀਕ ਨੇੜੇ ਆ ਗਈ। 14 ਅਗਸਤ ਸਿਰਫ ਕੱਲ੍ਹ ਦਾ ਦਿਨ ਬਾਕੀ ਹੈ ਆਪਣੇ ਕੋਲੇ, 13 ਤਰੀਕ ਨੂੰ। ਤੁਹਾਨੂੰ ਪਿਛਲੇ ਕਰੀਬ 1 ਮਹੀਨੇ ਤੋਂ ਲਗਾਤਾਰ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਕਿ ਬੇਰੁਜ਼ਗਾਰ ਸਾਂਝੇ ਮੋਰਚੇ ਦੀ ਅਗਵਾਈ ਦੇ ਵਿੱਚ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਅੱਗੇ ਆਪਾਂ ਪੱਕਾ ਮੋਰਚਾ ਸ਼ੁਰੂ ਕਰ ਰਹੇ ਹਾਂ, ਕਿਉਂਕਿ ਆਪਾਂ ਅਨੇਕਾਂ ਵਾਰ ਮੁੱਖ ਮੰਤਰੀ ਦੀ ਕੋਠੀ ਅੱਗੇ ਜਾ ਕੇ ਰੋਸ ਪ੍ਰਦਰਸ਼ਨ ਕਰਕੇ ਵੇਖ ਲਿਆ, ਸਿੱਖਿਆ ਮੰਤਰੀ ਦੇ ਜਾ ਕੇ ਵੇਖ ਲਿਆ, ਸਿਹਤ ਮੰਤਰੀ ਦੇ ਜਾ ਕੇ ਵੇਖ ਲਿਆ, ਮੰਗ ਪੱਤਰ ਦੇ ਕੇ ਆਪਾਂ ਦੇਖ ਲਿਆ, ਗੱਲ ਨਹੀਂ ਸੁਣੀ ਜਾ ਰਹੀ। ਤਾਂ ਇਸ ਕਰਕੇ ਹੁਣ ਆਪਣੇ ਕੋਲੇ ਕੋਈ ਸਮਾਂ ਬਚਦਾ ਨਹੀਂ, ਹੋਰ ਕੋਈ ਰਸਤਾ ਨਹੀਂ ਬਚਦਾ। ਹੁਣ ਮੋਰਚਾ ਲਾਉਣਾ ਹੀ ਪਵੇਗਾ, ਤਾਂ ਹੀ ਜਾ ਕੇ ਆਪਣਾ ਮਸਲਾ ਹੱਲ ਹੋਣਾ ਹੈ। ਜਿਹੜੇ ਸਾਥੀ 55 ਤੋਂ ਪੀੜਤ ਆ ਮਾਸਟਰ ਕੇਡਰ ਦੇ ਵਿੱਚ, ਜਿਹੜੇ ਉਮਰ ਹੱਦ ਛੋਟ ਚਾਹੁੰਦੇ ਆ, ਮਾਸਟਰ ਕੇਡਰ, ਲੈਕਚਰਰ, ਸਹਾਇਕ ਪ੍ਰੋਫੈਸਰ ਦੀਆਂ ਪੋਸਟਾਂ ਚਾਹੁੰਦੇ ਆ, ਆਰਟ ਐਂਡ ਕਰਾਫਟ ਦਾ 250 ਪੋਸਟਾਂ ਦਾ ਜਿਹੜਾ ਪੇਪਰ ਚਾਹੁੰਦੇ ਆ, ਉਸ ਦਾ ਯੋਗ ਹੱਲ ਚਾਹੁੰਦੇ ਆ, ਮਲਟੀਪਰਪਜ਼ ਦੀਆਂ 270 ਪੋਸਟਾਂ ਦੇ ਵਿੱਚ ਜਿਨ੍ਹਾਂ ਨੂੰ ਉਮਰ ਹੱਦ ਛੋਟ ਨਹੀਂ ਮਿਲੀ, ਉਹਦਾ ਹੱਲ ਚਾਹੁੰਦੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ 14 ਤਰੀਕ ਨੂੰ 10-11 ਵਜੇ ਆਪਾਂ ਵੇਰਕਾ ਮਿਲਕ ਪਲਾਂਟ ਇਕੱਠੇ ਹੋਣਾ ਹੈ। ਨਾਲੋਂ ਨਾਲ ਤੁਹਾਨੂੰ ਹਰੇਕ ਅਪਡੇਟ ਮਿਲਦੀ ਰਹਿਣੀ ਹੈ। ਮੋਗਾ, ਫਰੀਦਕੋਟ, ਇਹ ਦੋਵੇਂ ਜ਼ਿਲ੍ਹੇ, ਮੋਗੇ ਸਿੱਖਿਆ ਮੰਤਰੀ ਨੇ ਆਉਣਾ ਹੈ, ਫਰੀਦਕੋਟ ਮੁੱਖ ਮੰਤਰੀ ਨੇ ਆਉਣਾ ਹੈ, ਅੰਮ੍ਰਿਤਸਰ ਸਿਹਤ ਮੰਤਰੀ ਨੇ ਆਉਣਾ ਹੈ 15 ਅਗਸਤ ਨੂੰ ਝੰਡਾ ਲਹਿਰਾਉਣ ਵਾਸਤੇ। ਇਸ ਕਰਕੇ ਇਹਨਾਂ ਜ਼ਿਲ੍ਹਿਆਂ ਦੇ ਸਾਥੀ ਅੰਮ੍ਰਿਤਸਰ ਦੇ ਨੇੜੇ ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਉਹ ਅੰਮ੍ਰਿਤਸਰ ਇਕੱਠੇ ਹੋਣਗੇ, ਮੋਗੇ ਵਾਲੇ ਮੋਗੇ, ਫਰੀਦਕੋਟ ਵਾਲੇ ਫਰੀਦਕੋਟ, 15 ਤਰੀਕ ਨੂੰ ਉੱਥੇ ਇਕੱਠੇ ਹੋਣਗੇ। ਜਿਹੜੇ ਸਾਥੀ 14 ਤਰੀਕ ਨੂੰ ਇਹਨਾਂ ਜ਼ਿਲ੍ਹਿਆਂ ਦੇ ਆ ਸਕਦੇ ਆ, ਲਾਜ਼ਮੀ ਆਉਣਾ ਚਾਹੀਦਾ ਹੈ, ਉਹ ਸਾਰੇ ਇੱਕ ਵਾਰ ਸੰਗਰੂਰ ਪਹੁੰਚਣ। ਇਸ ਤੋਂ ਬਾਅਦ ਸ਼ਾਮ ਨੂੰ ਜਾਂ ਅਗਲੇ ਦਿਨ ਸਵੇਰੇ ਵਾਪਸ ਭੇਜ ਦਿੱਤਾ ਜਾਊਗਾ ਕਿ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਮੰਤਰੀ ਆ ਰਹੇ ਨੇ, ਉੱਥੇ ਰੋਸ ਪ੍ਰਦਰਸ਼ਨ ਕਰਨੇ ਹੈ। ਬਾਕੀ ਇਸ ਸ਼ਡਿਊਲ ਦੇ ਵਿੱਚ ਜੇਕਰ ਥੋੜ੍ਹੀ ਬਹੁਤੀ ਕੋਈ ਤਬਦੀਲੀ ਹੁੰਦੀ ਹੈ, ਤੁਹਾਨੂੰ ਲਗਾਤਾਰ ਗਰੁੱਪਾਂ ਦੇ ਵਿੱਚ ਜਾਣਕਾਰੀ ਸ਼ੇਅਰ ਕਰ ਦਿੱਤੀ ਜਾਣੀ ਹੈ, ਤੁਹਾਡੇ ਤੱਕ ਜਾਣਕਾਰੀ ਪਹੁੰਚ ਜਾਣੀ ਹੈ। 14 ਤਰੀਕ ਨੂੰ ਜਦੋਂ ਤੁਸੀਂ ਆਪੋ ਆਪਣੇ ਸ਼ਹਿਰ ਪਿੰਡ ਤੋਂ ਤੁਰਦੇ ਹੋ ਤਾਂ ਪੂਰੀ ਤਰ੍ਹਾਂ ਸੋਸ਼ਲ ਮੀਡੀਆ ਦੇ ਨਾਲ ਜੁੜ ਕੇ ਰਹਿਣਾ ਹੈ, ਕਿਉਂਕਿ ਕਈ ਵਾਰ 11 ਵਜੇ ਦੀ ਥਾਂ ਤੇ ਆਪਾਂ 12-1 ਵਜੇ ਦਾ ਸਮਾਂ ਕਰ ਸਕਦੇ ਹਾਂ। ਹੋ ਸਕਦਾ ਹੈ ਕਿ ਆਪਾਂ 14 ਦੀ ਬਜਾਏ ਜੇਕਰ ਕੋਈ ਕਾਰਨ ਬਣਿਆ, ਮੋਰਚਾ 15 ਨੂੰ ਸ਼ੁਰੂ ਕਰ ਸਕਦੇ ਹਾਂ। ਕੋਈ 19-21 ਆ ਸਕਦੀ ਹੈ, ਉਸ ਸਮੇਂ ਦੇ ਹਾਲਾਤਾਂ ਦੇ ਅਨੁਸਾਰ ਤੁਹਾਡੇ ਕੋਲੇ ਜਾਣਕਾਰੀ ਆਉਣੀ ਹੈ। ਇਸ ਵਾਸਤੇ ਹੁਣ ਜੇਕਰ ਤੁਸੀਂ ਪਿਛਲੇ ਲੰਬੇ ਸਮੇਂ ਤੋਂ 3.5 ਸਾਲਾਂ ਤੋਂ ਲਗਾਤਾਰ ਉਡੀਕ ਕਰ ਲਈ ਹੈ, ਨਹੀਂ ਪੋਸਟਾਂ ਆਈਆਂ, ਨਹੀਂ ਮੰਗਾਂ ਮੰਨੀਆਂ, ਨਹੀਂ ਨਵੀਂ ਭਰਤੀ ਕੱਢੀ, ਸਗੋਂ ਪਿਛਲੀਆਂ ਰੱਦ ਕਰਤੀਆਂ, ਬਹੁਤ ਉਡੀਕ ਲਿਆ, ਤੇ ਦੂਜੇ ਪਾਸੇ ਤੁਹਾਡੇ ਸਾਹਮਣੇ ਉਦਾਹਰਨ ਹੈ ਕਿ ਲੈਂਡ ਪੂਲਿੰਗ ਪਾਲਿਸੀ ਸਰਕਾਰ ਵਾਪਸ ਲੈ ਗਈ ਹੈ ਕਿਸਾਨੀ ਦਬਾਅ ਦੇ ਕਾਰਨ। ਕੇਂਦਰ ਸਰਕਾਰ ਨੂੰ ਕਿਸਾਨ ਜਥੇਬੰਦੀਆਂ ਨੇ ਝੁਕਾ ਲਿਆ ਸੀ ਪਿਛਲੇ ਸਮੇਂ ਦੇ ਵਿੱਚ। ਇਹ ਸਾਰੇ ਕੁਝ ਦਾ ਹੱਲ ਸੰਘਰਸ਼ ਹੈ।
ਲੜੇ ਬਿਨਾਂ, ਰਲੇ ਬਿਨਾਂ, ਇਕੱਠੇ ਹੋਏ ਬਿਨਾਂ ਕੁਝ ਵੀ ਮਸਲਾ ਹੱਲ ਨਹੀਂ ਹੋਣਾ। ਇਸ ਕਰਕੇ ਜਿਹੜਾ 14 ਤਰੀਕ ਦਾ ਪੱਕਾ ਮੋਰਚਾ ਹੈ, ਫਿਲਹਾਲ ਤੁਸੀਂ 14 ਤਰੀਕ ਨੂੰ 10-11 ਵਜੇ ਵੇਰਕਾ ਮਿਲਕ ਪਲਾਂਟ ਸੰਗਰੂਰ ਪਹੁੰਚਣਾ ਹੈ। ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹਿਣੀ ਹੈ। 15, 16, 17 ਲਗਾਤਾਰ ਛੁੱਟੀਆਂ ਵੀ ਨੇ, ਇਸ ਗੱਲ ਦਾ ਵੀ ਤੁਸੀਂ ਲਾਹਾ ਲੈ ਸਕਦੇ ਹੋ ਤੇ ਅੱਗੇ ਆਪਣਾ ਪੱਕਾ ਮੋਰਚਾ ਜਾਰੀ ਵੀ ਰਹਿਣਾ ਹੈ। ਉਹਨਾਂ ਸਮਿਆਂ ਦੇ ਵਿੱਚ ਵੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਪੈਣੀ ਹੈ। ਸੋ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਅਨੁਸਾਰ ਭੇਜ ਦਿੱਤੀ ਜਾਣੀ ਹੈ। ਲਗਾਤਾਰ ਸੋਸ਼ਲ ਮੀਡੀਆ ਦੇ ਨਾਲ ਜੁੜ ਕੇ ਰਹੋ, ਆਪੋ ਆਪਣਾ ਯੋਗਦਾਨ ਪਾਓ, ਕੁਝ ਵਿਅਕਤੀਆਂ ਦੇ ਹਿੱਸੇ ਨਾ ਛੱਡੋ, ਕੁਝ ਵਿਅਕਤੀਆਂ ਦੇ ਸਿਰ ਤੇ ਨਾ ਛੱਡੋ ਤੇ ਆਓ ਆਪਾਂ ਪੱਕਾ ਮੋਰਚਾ ਸ਼ੁਰੂ ਕਰਕੇ ਤੁਹਾਡੇ ਰੁਜ਼ਗਾਰ ਦੇ ਲਈ ਆਪਾਂ ਪੂਰੇ ਪ੍ਰਬੰਧ ਕਰ ਸਕੀਏ, ਰੁਜ਼ਗਾਰ ਲੈ ਸਕੀਏ, ਆਪਣੀਆਂ ਮੰਗਾਂ ਮਨਵਾ ਸਕੀਏ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ, ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।